ਹਾਂਜੀ, ਇੱਕ ਵਾਰ ਫਿਰ ਹਾਜ਼ਰ ਆਪਾਂ ਨਵੀਂ ਵੀਡੀਓ ਨਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਸਕਿੱਪ ਨਾ ਕਰਿਓ ਜੀ, ਸਾਰੀ ਵੀਡੀਓ ਦੇਖ ਕੇ ਜਾਇਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਪਤਾ ਲੱਗ ਸਕੇ। ਜਿਹੜਾ ਆਹ ਕੱਪੜਾ ਹੈ ਜੀ, ਇਹਨੂੰ ਯੂਰਪੀਅਨ ਸਿਲਕ ਵੀ ਕਿਹਾ ਜਾਂਦਾ ਤੇ ਸਿਮਰ ਪਸ਼ਮੀਨਾ ਵੀ ਕਿਹਾ ਜਾਂਦਾ ਜੀ। ਇਹ ਧਾਤਾਂ ਵਾਲਾ ਕੱਪੜਾ ਵੱਜਦਾ ਜੀ। ਇਹ ਸੂਟ ਵੀ ਬਣਦੇ ਆ ਜੀ ਤੇ ਕਮੀਜ਼ ਪਜਾਮੇ ਵੀ ਬਣਦੇ ਆ ਜੀ। ਇਹਨਾਂ 'ਚ ਤੁਸੀਂ ਵਰਕ ਵੀ ਵਧੀਆ ਕਰਵਾ ਸਕਦੇ ਹੋ ਤੇ ਲੈਸ ਲਾ ਕੇ ਬਣਾ ਸਕਦੇ ਹੋ। ਠੀਕ ਹੈ ਜੀ, ਇਹਦੇ ਕਲਰ ਬਹੁਤ ਆਇਆ। ਇਹ ਧਾਤਾਂ ਵਾਲਾ ਜੀ ਆਪਾਂ, ਆਹ ਦੇਖੋ ਜੀ, ਇਹਨਾਂ ਦੇ ਕਲਰ ਦਿਖਾਈਏ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣੇ ਕਲਰ ਆਏ ਆ ਜੀ, ਐਰੀਅਨ ਕੰਪਨੀ ਦਾ ਜੀ। ਆਹ ਦੇਖੋ, ਬਹੁਤ ਵਧੀਆ, 12-13 ਕਲਰ ਆ ਗਏ ਜੀ ਇਹਦੇ ਚ। ਠੀਕ ਹੈ ਜੀ, ਆਹ ਦੇਖੋ ਜੀ, ਇਹ ਧਾਤਾਂ ਵਾਲਾ, ਇਸ ਤਰ੍ਹਾਂ ਕਰਾਂਗੇ ਹੋਰ ਦਿਖੂ, ਐਂ ਕਰਾਂਗੇ ਹੋਰ ਦਿਖੂਗਾ ਜੀ। ਠੀਕ ਹੈ ਜੀ, ਆਹ ਦੇਖੋ, ਆਹ ਚੀਜ਼ ਹੈ ਜੀ। ਇੱਕ ਗੁਲਾਬ ਸਿੱਧੂ ਬਾਈ ਦੇ ਪਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ, ਇਹ ਆਹ ਕਲਰ ਦਾ ਗੁਲਾਬ ਸਿੱਧੂ ਬਾਈ ਦੇ ਗਾਣੇ 'ਚ ਇੱਕ 'ਚ ਸੂਟ ਪਾਇਆ ਹੋਇਆ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਜਿੰਨਾ ਹੋ ਸਕੇ। ਧੰਨਵਾਦ ਜੀ ਸਰ।